ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਛੋਟਾ ਜਿਹਾ ਉਪਰਾਲਾ ਕਰਨ ਲੱਗੇ ਹਾਂ ਅਸੀਂ ਖਾਲਸਾ ਜੀ ਦੇ ਜਨਮ ਦਿਹਾੜੇ ਦੇ ਉੱਤੇ। ਪਹਿਲਾਂ ਤਾਂ ਆਪ ਨੂੰ ਵਿਸਾਖੀ ਦੀਆਂ ਤੇ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅੱਜ ਖਾਲਸਾ ਦਿਵਸ ਦੇ ਜਨਮ ਦਿਹਾੜਾ ਹੈ, ਉਸ ਜਨਮ ਦਿਹਾੜੇ ਤੇ ਅਸੀਂ ਛੋਟਾ ਜਿਹਾ ਉਪਰਾਲਾ ਕਰ ਰਹੇ ਹਾਂ। ਇੱਕ ਛੋਟੀ ਜਿਹੀ ਆਫਰ ਰੱਖ ਰਹੇ ਹਾਂ ਦੋਸਤਾਂ ਲਈ, ਜਿਹੜੇ ਪਤਿਤ ਹੋ ਚੁੱਕੇ ਨੇ, ਪੱਗਾਂ ਨਹੀਂ ਬੰਨ੍ਹ ਰਹੇ, ਸਰਦਾਰਾਂ ਦੇ ਮੁੰਡੇ ਆ। ਇੱਕ ਛੋਟੀ ਜਿਹੀ ਆਫਰ ਹੈ, ਜਿਨ੍ਹਾਂ ਕੋਲੇ ਬਾਈਕ ਨੇ, ਟੂ ਵੀਲਰ, ਅਗਰ ਉਹ 300 ਵਾਲੀ ਵਾਸ਼ ਕਰਾਉਂਦੇ ਆ ਤਾਂ 50 ਰੁਪਏ ਡਿਸਕਾਊਂਟ, ਜੇ 600 ਵਾਲੀ ਕਰਾਉਂਦੇ ਆ ਤਾਂ 100 ਰੁਪਏ ਡਿਸਕਾਊਂਟ। ਇਹ ਡਾਇਮੰਡ ਪਲੱਸ ਤੇ ਉਹ ਪਲੈਟੀਨਮ। ਉਸ ਤੋਂ ਬਾਅਦ ਦੋਸਤੋ, ਆਫਰ ਹੈ ਜਿਹੜੀ ਸਿਰਫ ਤੇ ਸਿਰਫ ਪ੍ਰੀਮੀਅਮ ਵਾਸ਼ ਤਿੰਨਾਂ ਦੇ ਉੱਤੇ ਆ। ਆਹ ਵਾਲੀ ਲਾਈਨ 650 ਤੋਂ ਲੈ ਕੇ, ਜਿਹੜੀ 650 ਤੋਂ ਲੈ ਕੇ 900 ਤੱਕ ਹੈ, ਇਹਦੇ ਵਿੱਚ ਇੱਕ 100 ਰੁਪਏ ਦਾ ਡਿਸਕਾਊਂਟ ਡਾਇਮੰਡ ਪਲੱਸ ਦੇ ਵਿੱਚ, ਪਲੈਟੀਨਮ ਦੇ ਵਿੱਚ 200 ਰੁਪਏ ਦਾ ਡਿਸਕਾਊਂਟ, ਤੇ ਜਿਹੜੀ ਟੱਚਲੈਸ ਹੈ, ਜਿਹੜੀ 2100 ਤੋਂ 1500, ਇਹਦੇ ਵਿੱਚ 300 ਰੁਪਏ ਦਾ ਡਿਸਕਾਊਂਟ। ਮੈਂ ਇਸ ਕਰਕੇ ਕਰ ਰਿਹਾ ਵੀ ਜਿਹੜੇ ਸੋਹਣੇ ਸਰਦਾਰਾਂ ਦੇ ਮੁੰਡੇ ਆ, ਜਿਹੜੇ ਪੱਗਾਂ ਨਹੀਂ ਬੰਨ੍ਹਦੇ, ਉਹ ਪੱਗ ਬੰਨ੍ਹ ਕੇ ਆਉਣਗੇ, ਦਮਾਲਾ ਸਜਾ ਕੇ ਆਉਣਗੇ, ਤੇ ਚਾਹੇ ਉਹ ਛੋਟਾ ਦਮਾਲਾ ਸਜਾਇਆ ਹੋਊਗਾ, ਅਸੀਂ ਉਹਨਾਂ ਨੂੰ ਆਫਰ ਦੇਵਾਂਗੇ। ਇੱਕ ਹੱਥ ਜੋੜ ਕੇ ਬੇਨਤੀ ਕਰ ਰਿਹਾ, ਜਿਹਦੇ ਸਾਫਾ ਬੰਨ੍ਹਿਆ ਹੋਇਆ, ਜੇ ਸਿਰ ਤੋਂ ਮੋਨਾ ਹੈ, ਉਹਨੂੰ ਇਹ ਆਫਰ ਨਹੀਂ ਦੇਵਾਂਗੇ। ਸਿਰਫ ਦਮਾਲੇ ਤੇ ਦਸਤਾਰ ਤੇ। ਤੇ ਜਿਨ੍ਹਾਂ ਵੀਰਾਂ ਦੇ ਦਸਤਾਰਾਂ ਬੰਨ੍ਹੀਆਂ, ਉਹਨਾਂ ਲਈ ਆਫਰ ਤਾਂ ਇਹ 13 ਅਪ੍ਰੈਲ ਤੋਂ ਲੈ ਕੇ 13 ਮਈ ਤੱਕ ਰਹੂਗੀ। ਜੇ ਤੁਸੀਂ ਪਿਆਰ ਦਿਖਾਉਂਦੇ ਰਹੋਗੇ, ਪੱਗਾਂ ਬੰਨ੍ਹ ਕੇ ਆਉਂਦੇ ਰਹੋਗੇ, ਤਾਂ ਮੈਂ ਇਹਦਾ ਅੱਗੇ ਵੀ ਟਾਈਮ ਪੀਰੀਅਡ ਵਧਾ ਦੂੰਗਾ। ਮੇਰੀ ਕੋਸ਼ਿਸ਼ ਤਾਂ ਇਹੀ ਹੈ ਵੀ ਸਮਾਜ ਦੇ ਵਿੱਚ ਸਮੇਂ-ਸਮੇਂ ਸਿਰ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਦਸਤਾਰ ਦੀ ਮਹੱਤਤਾ ਲਈ ਬੜਾ ਕੁਝ ਕਰਦੀਆਂ, ਤੇ ਮੈਂ ਵੀ ਇੱਕ ਛੋਟਾ ਜਿਹਾ Preet Motors Moga ਵੱਲੋਂ ਗੁਰਪ੍ਰੀਤ ਸਿੰਘ ਜੱਸਲ ਇਹ ਉਪਰਾਲਾ ਕਰ ਰਿਹਾ। ਮੋਗਾ ਸ਼ਹਿਰ ਦੇ ਵਿੱਚ ਦਸਤਾਰ ਚੇਤਨਾ ਮਾਰਚ ਕੱਢਿਆ ਜਾ ਰਿਹਾ, ਉਸ ਦਾ ਮੈਂ ਹਿੱਸਾ ਤਾਂ ਨਹੀਂ ਬਣਿਆ, ਮੈਂ ਇੱਕ ਨਵੀਂ ਵੱਖਰੀ ਮੁਹਿੰਮ ਚਲਾ ਰਿਹਾ। ਸੋ ਜਿਹੜੇ ਵੀਰ ਕੁਮਾਰ ਨੇ, ਰਾਮ ਨੇ, ਜੇ ਉਹ ਵੀ ਦਮਾਲਾ ਛੋਟਾ ਜਿਹਾ ਸਜਾ ਕੇ ਆਉਂਦੇ ਆ ਤੇ ਉਹਨਾਂ ਨੂੰ ਵੀ ਅਸੀਂ ਆਫਰ ਦੇਵਾਂਗੇ, ਕਿਉਂਕਿ ਕੈਨੇਡਾ ਦੇ ਵਿੱਚ ਸਾਡਾ ਇੱਕ ਟੀਵੀ ਚੈਨਲ ਹੈਗਾ, ਅਮੇਜ਼ਨ ਟੀਵੀ। ਦੇਖੋ, ਪੰਜਾਬ ਤੋਂ ਬਾਹਰ ਰਹਿ ਕੇ ਐਡੇ ਵੱਡੇ ਜਾਂ ਵਧੀਆ ਉਪਰਾਲੇ ਹੋ ਰਹੇ ਆ ਉਹਨਾਂ ਦੀਆਂ। ਪਾਰਲੀਮੈਂਟ ਦੇ ਵਿੱਚ ਜਿਹੜਾ ਇਹ ਵਿਸਾਖੀ ਦੇ ਦਿਨ ਦੇ ਉੱਤੇ ਜਿਹੜਾ ਖਾਲਸੇ ਦਾ ਦਿਹਾੜਾ ਹੈ, ਉਹਨੂੰ ਬੜਾ ਧੂਮ-ਧਾਮ ਨਾਲ ਤੇ ਬੜੇ ਵਧੀਆ ਤਰੀਕੇ ਨਾਲ ਤੇ ਦਸਤਾਰ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ। ਕਿਉਂ ਨਾ ਅਸੀਂ ਵੀ ਯੋਗਦਾਨ ਪਾਈਏ, ਵੱਧ ਤੋਂ ਵੱਧ ਦਸਤਾਰਾਂ ਸਜਾਈਏ। ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਰਾਜੇ ਬਣਾਇਆ ਹੈ, ਸਾਨੂੰ ਪਾਤਸ਼ਾਹੀਆਂ ਬਖਸ਼ੀਆਂ।
ਅੱਗੇ ਰਾਜਿਆਂ ਨੂੰ ਇਕੱਲਾ ਅਧਿਕਾਰ ਹੁੰਦਾ ਸੀ ਪੱਗ ਬੰਨ੍ਹਣ ਦਾ, ਗੁਰੂ ਗੋਬਿੰਦ ਸਿੰਘ ਨੇ ਸਾਰਿਆਂ ਨੂੰ ਹੀ ਰਾਜੇ ਬਣਾ ਦਿੱਤਾ ਹੈ। ਸੋ ਇਸ ਉਪਰਾਲੇ ਦਾ ਮੇਰਾ ਯੋਗਦਾਨ ਵੱਧ ਤੋਂ ਵੱਧ ਪਾਇਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅਮੇਜ਼ਨ ਟੀਵੀ ਨੂੰ like, share and subscribe, YouTube channel, Instagram ਤੇ Facebook, Preet Motors Moga YouTube, Instagram ਤੇ Facebook channel ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡੇ ਲਈ ਨਵੀਆਂ-ਨਵੀਆਂ ਆਪਾਂ ਆਫਰਾਂ ਤੇ ਨਵੀਆਂ-ਨਵੀਆਂ ਗੱਡੀਆਂ ਦੀਆਂ ਸਕੀਮਾਂ ਤੇ ਚੰਗੀਆਂ-ਚੰਗੀਆਂ ਜਾਣਕਾਰੀਆਂ ਲੈ ਕੇ ਆਉਂਦੇ ਆ ਤੇ ਗਾਂਹ ਵੀ ਲੈ ਕੇ ਆਉਂਦੇ ਰਵਾਂਗੇ। ਸੋ ਆਪ ਜੀ ਨੂੰ ਖਾਲਸਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ, ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਸੰਗਤਾਂ ਇਸ ਪੰਜਾਬ ਦੀ ਧਰਤੀ ਤੋਂ ਦੂਰ ਹੈ, ਉਹ ਬਹੁਤ ਸੋਹਣੇ ਉਪਰਾਲੇ ਕਰ ਰਹੇ ਹੈ। ਅਸੀਂ ਵੀ ਕੋਸ਼ਿਸ਼ ਕਰੀਏ ਨਸ਼ਾ ਰਹਿਤ ਹੋਈਏ, ਅਸੀਂ ਪੰਜਾਬ ਤੇ ਪੰਜਾਬੀ ਬਾਰੇ ਸੋਚੀਏ। ਮੈਂ ਪੰਜਾਬੀ ਹੋਣ ਦੇ ਨਾਤੇ ਇੱਕ ਛੋਟਾ ਜਿਹਾ ਉਪਰਾਲਾ ਕਰ ਰਿਹਾ, ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਪ੍ਰੀਤ ਬਾਈ, ਮੋਗੇ ਤੋਂ, ਮੋਗਾ ਡਿਸਟ੍ਰਿਕਟ, ਮੇਰਾ ਸੋਹਣਾ ਮੋਗਾ। ਧੰਨਵਾਦ, ਸਤਿ ਸ਼੍ਰੀ ਅਕਾਲ।